ਖਬਰ ਮੁਕਤਸਰ ਸਾਹਿਬ ਤੋਂ ਹੈ, ਜਿੱਥੇ ਲੁਟੇਰਿਆਂ ਦੀ ਦਹਿਸ਼ਤ ਦੇਖਣ ਨੂੰ ਮਿਲੀ ਹੈ। ਲੁਟੇਰਿਆਂ ਨੇ ਇੱਕ ਨੌਜਵਾਨ ਤੋਂ ਮੋਬਾਈਲ ਲੁੱਟਿਆ ਹੈ। ਐਕਟਿਵਾ ਸਵਾਰ ਦੋ ਬਦਮਾਸ਼ਾਂ ਨੇ ਦੱਸ ਦਈਏ ਕਿ ਲੁੱਟ ਕੀਤੀ ਹੈ। ਬਾਈਕ ਸਵਾਰ ਤੇ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ, ਫਿਰ ਪੀੜਤ ਤੋਂ ਮੋਬਾਈਲ ਲੁੱਟ ਕੇ ਫਰਾਰ ਹੋ ਗਏ। ਪੁਲਿਸ ਦੇ ਮੁਤਾਬਕ ਕੋਈ ਸ਼ਿਕਾਇਤ ਅਜੇ ਨਹੀਂ ਮਿਲੀ ਹੈ। ਸੋ ਦੱਸ ਦਈਏ ਕਿ ਪਿਛਲੇ ਦੋ ਤੋਂ ਤਿੰਨ ਦਿਨਾਂ ਤੋਂ ਜੀ ਕਈ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਨਾ ਸਿਰਫ ਲੁੱਟ ਕੀਤੀ ਜਾਂਦੀ ਹੈ ਬਲਕਿ ਸਾਹਮਣੇ ਵਾਲੇ ਨੂੰ ਮਾਰ ਮੁਕਾ ਦਿੱਤਾ ਜਾਂਦਾ ਹੈ। ਇਸੇ ਤਰੀਕੇ ਪਿਓ ਪੁੱਤ ਜਿਹੜੇ ਦਵਾਈ ਲੈਣ ਜਾ ਰਹੇ ਸੀ, ਉਹਨਾਂ ਦਾ ਇੱਕ ਦਾ ਕਤਲ ਕਰ ਦਿੱਤਾ ਗਿਆ, ਪਿਤਾ ਦਾ ਕਤਲ ਹੋਇਆ ਔਰ ਦੂਸਰਾ ਪੁੱਤਰ ਜਿਹੜਾ ਜ਼ਖਮੀ ਸੀ। ਤਾਂ ਦੂਸਰੇ ਪਾਸੇ ਇਹ ਘਟਨਾ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਵਾਰ ਕੀਤੇ ਗਏ ਨੇ ਇਹਨਾਂ ਲੁਟੇਰਿਆਂ ਦੇ ਵੱਲੋਂ, ਕਿਉਂਕਿ ਇਹ ਲੁਟੇਰੇ ਜਿਹੜੇ ਨੇ ਉਹ ਲੁੱਟਣ ਆਏ ਸਨ। ਮੋਬਾਈਲ ਖੋਇਆ ਗਿਆ ਹੈ, ਪਰ ਇਸ ਦੇ ਵਿਚਕਾਰ ਸਿਰਫ ਲੁੱਟ ਨਹੀਂ ਹੋਈ ਬਲਕਿ ਮਾਰਿਆ ਵੀ ਗਿਆ, ਯਾਨੀ ਕਿ ਪੂਰੇ ਤਰੀਕੇ ਦੇ ਨਾਲ ਜ਼ਖਮੀ ਵੀ ਕੀਤਾ ਗਿਆ ਹੈ ਪੀੜਤ ਨੂੰ, ਸਾਹਮਣੇ ਵਾਲੇ ਨੂੰ, ਇਸ ਨੌਜਵਾਨ ਨੂੰ। ਬਾਈਕ ਸਵਾਰ ਤੇ ਇਹ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਹੈ। ਤਾਂ ਇਹ ਰਾਤ ਦੀਆਂ ਤਸਵੀਰਾਂ ਨੇ। ਘਟਨਾ ਜਿਹੜੀ ਹੈ ਵਾਕਈ ਖੌਫ ਪੈਦਾ ਕਰਦੀ ਹੈ ਕਿ ਕਿਸ ਕਿਸਮ ਦੇ ਨਾਲ ਇਹ ਬੇਖੌਫ ਹੋ ਕੇ ਲੁਟੇਰੇ ਸ਼ਰੇਆਮ ਘੁੰਮਦੇ ਨੇ। ਵੇਖਿਆ ਜਾ ਸਕਦਾ ਹੈ ਦੋ ਬਾਈਕ ਸਵਾਰ ਨੇ, ਸਾਹਮਣੇ ਤੋਂ ਆਉਂਦੇ ਨੇ ਔਰ ਅੱਗੇ ਬਾਈਕ ਲਗਾ ਕੇ ਉਸ ਨੌਜਵਾਨ ਨੂੰ ਰੋਕ ਲੈਂਦੇ ਨੇ ਔਰ ਉਸ ਤੋਂ ਫਿਰ ਮੋਬਾਈਲ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਔਰ ਇਹ ਹੋ ਸਕਦਾ ਹੈ ਕਿ ਰੋਕਣ ਦੀ ਜਿਹੜੀ ਹੈ ਉਸ ਨੌਜਵਾਨ ਨੇ ਕੋਸ਼ਿਸ਼ ਕੀਤੀ ਹੋਏਗੀ, ਜਿਸ ਤੇ ਚਲਦੇ ਉਸਨੇ ਹਮਲਾ ਕਰ ਦਿੱਤਾ। ਸੂਰਜ ਪਾਨ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਸੂਰਜ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਘਟਨਾ ਦੀਆਂ, ਕੀ ਕੁਝ ਜਾਣਕਾਰੀ ਹੈ?
ਦੇਖੋ, ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਕੱਲ੍ਹ ਦੀਆਂ ਨੇ। ਕੱਲ੍ਹ ਕੱਲ੍ਹ ਮੁਕਤਸਰ ਦੇ ਵਿੱਚ ਦੋ ਵੱਡੀਆਂ ਵਾਰਦਾਤਾਂ ਹੋਈਆਂ। ਪਹਿਲੀ ਵੱਡੀ ਵਾਰਦਾਤ, ਇੱਕ ਆਦਮੀ ਦਾ ਕਤਲ ਕਰ ਦਿੱਤਾ ਜਾਂਦਾ ਹੈ, ਬੇਟੇ ਨੂੰ ਜ਼ਖਮੀ ਕਰ ਦਿੱਤਾ ਜਾਂਦਾ, ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ। ਹਾਲੇ ਤੱਕ ਪੁਲਿਸ ਦੇ ਹੱਥ ਉਸ ਮਾਮਲੇ ਦੇ ਵਿੱਚ ਖਾਲੀ ਨੇ। ਪਰ ਜੇ ਸੀਸੀਟੀਵੀ ਦੀ ਗੱਲ ਕੀਤੀ ਜਾਵੇ, ਇਹ ਵੀ ਪਿਛਲੇ ਦਿਨ ਜਿਹੜੀ ਇੱਕ ਅੱਜ ਵਾਲੀ ਰਾਤ, ਉਸ ਤੋਂ ਪਹਿਲਾਂ ਵਾਲੀ ਰਾਤ ਹੈ ਜਿਹੜੀ ਲੰਘੀ, ਦੂਸਰੀ ਰਾਤ ਇਹ ਪੂਰੀ ਘਟਨਾ ਹੋਈ ਹੈ, ਜਿਸ ਦੇ ਵਿੱਚ ਦੋ ਲੁਟੇਰੇ ਨੇ ਜਿਹੜੇ ਉਹ ਸ਼ਰੇਆਮ ਰੋਡ ਦੇ ਉੱਪਰ ਖੜੇ ਨੇ, ਹਰ ਆਉਂਦੇ ਜਾਂਦੇ ਨੂੰ ਆਪਦਾ ਨਿਸ਼ਾਨਾ ਬਣਾਉਂਦੇ ਨੇ।
ਹੂੰ
ਔਰ ਤਸਵੀਰਾਂ ਜਿਸ ਤਰ੍ਹਾਂ ਸਾਫ਼ ਨਜ਼ਰ ਆ ਰਿਹਾ ਕਿ ਹੱਥ ਦੇ ਵਿੱਚ ਉਹਨਾਂ ਦਾ ਦਾਤਰ ਹੈ, ਦਾਤਰ ਦੇ ਨਾਲ ਉਹਨਾਂ ਦੇ ਉੱਪਰ ਉਸ ਨੌਜਵਾਨ ਤੇ ਵਾਰ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਸ ਦੀ ਜੇਬ ਦੇ ਵਿੱਚੋਂ ਮੋਬਾਈਲ ਫੋਨ ਹੈ ਜਿਹੜਾ ਉਹ ਕਢਾ ਲਿਆ ਜਾਂਦਾ ਤੇ ਉਸ ਤੋਂ ਬਾਅਦ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ।
ਹੂੰ
ਤਾਂ ਕਰਕੇ ਸਵਾਲ ਖੜੇ ਹੋਣੇ ਲਾਜ਼ਮੀ ਨੇ, ਜਦੋਂ ਪਹਿਲਾਂ ਤੋਂ ਬਾਅਦ ਇੱਕ ਵਾਰਦਾਤ ਹੁੰਦੀ ਆ ਔਰ ਦੋਨੇ ਵਾਰਦਾਤਾਂ ਦੇ ਵਿੱਚ ਪੁਲਿਸ ਦੇ ਹੱਥ ਖਾਲੀ ਨੇ।
ਜੀ
ਜਿਸ ਵਾਰਦਾਤ ਦੀ ਗੱਲ ਕੀਤੀ ਜਾਵੇ ਤਾਂ ਐਸਐਚਓ ਸਦਰ ਦੇ ਨਾਲ ਮੇਰੀ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਹਜੇ ਤੱਕ ਕੋਈ ਵੀ ਸ਼ਿਕਾਇਤ ਹੈ ਉਹ ਪੀੜਤ ਵੱਲੋਂ ਨਹੀਂ ਦਿੱਤੀ ਗਈ ਹੈ। ਪੀੜਤ ਦਾ ਮੋਬਾਈਲ ਸੀ ਜਿਹੜਾ ਉਹ ਉਸ ਘਟਨਾ ਵਾਲੀ ਜਗ੍ਹਾ ਤੋਂ ਕੁਝ ਦੂਰੀ ਤੋਂ ਮਿਲ ਗਿਆ ਸੀ, ਤਾਂ ਕਰਕੇ ਮੋਬਾਈਲ ਹੈ ਉਹ ਫੈਮਿਲੀ ਨੂੰ ਦੇ ਦਿੱਤਾ ਗਿਆ। ਪਰ ਹਜੇ ਤੱਕ ਕੋਈ ਵੀ ਕਾਰਵਾਈ ਨਾ ਤਾਂ ਪੁਲਿਸ ਵੱਲੋਂ ਕੀਤੀ ਗਈ ਹੈ ਤੇ ਨਾ ਹੀ ਸ਼ਿਕਾਇਤ ਹੈ ਜਿਹੜੀ ਉਹ ਕੰਪਲੇਂਟਡ ਵੱਲੋਂ ਦਰਜ ਕਰਾਈ ਗਈ ਹੈ। ਪਰ ਕਿਤੇ ਨਾ ਕਿਤੇ ਜਾ ਕੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆਉਣਗੀਆਂ, ਵੀਡੀਓ ਸਾਹਮਣੇ ਆਉਣਗੇ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਾਹਿਰ ਤੌਰ ਤੇ ਬਣਨਾ ਲਾਜ਼ਮੀ ਹੈ।
ਜੀ ਹੂੰ
ਪਰ ਪੁਲਿਸ ਕਹਿ ਰਹੀ ਹੈ ਕਿ ਅਸੀਂ ਆਪਦੀ ਕਾਰਵਾਈ ਕਰ ਰਹੇ ਹਾਂ।
ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਸੂਰਜ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਮੋਬਾਈਲ ਜ਼ਰੂਰ ਮਿਲ ਗਿਆ ਹੈ, ਥੋੜੀ ਦੂਰੀ ਤੇ ਵਾਪਸ ਦੇ ਦਿੱਤਾ ਗਿਆ ਨੌਜਵਾਨ ਨੂੰ, ਪਰ ਕੁੱਲ ਮਿਲਾ ਕੇ ਘਟਨਾ ਵੱਡੀ ਹੈ ਕਿਉਂਕਿ ਇਸ ਦੇ ਵਿੱਚ ਜਾਨੀ ਨੁਕਸਾਨ ਵੀ ਹੋ ਸਕਦਾ ਹੈ।
ਉਧਰ ਸ਼ਰਾਰਤੀ ਅਨਸਰਾਂ ਦੇ ਖਿਲਾਫ ਪੁਲਿਸ ਦਾ ਐਕਸ਼ਨ ਵੇਖਣ ਨੂੰ ਮਿਲਿਆ। ਲੁਧਿਆਣਾ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਦੇ ਨਾਲ ਠੱਗੀ ਕਰਦੇ ਸਨ। ਮੁਲਜ਼ਮਾਂ ਤੋਂ ਇੱਕ ਕਰੋੜ ਤੋਂ ਵੱਧ ਰੁਪਏ ਜਿਹੜੇ ਨੇ ਉਹ ਬਰਾਮਦ ਹੋਏ ਨੇ, ਯਾਨੀ ਕਿ ਰਕਮ ਬਰਾਮਦ ਹੋਈ ਹੈ, ਜੋ ਤਸਵੀਰ ਤੁਹਾਨੂੰ ਦਿਖਾ ਪਾ ਰਹੇ ਹਾਂ। ਪੁਲਿਸ ਦੇ ਵੱਲੋਂ ਇਹ ਦੋ ਮੁਲਜ਼ਮਾਂ ਔਰ ਇਸ ਬਰਾਮਦ ਮਨੀ ਨੂੰ ਜਿਹੜਾ ਹੈ ਦਿਖਾਇਆ ਗਿਆ ਹੈ ਔਰ ਕੁੱਲ ਮਿਲਾ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਸੀ, ਵਿਦੇਸ਼ ਭੇਜਣ ਦੇ ਨਾਂ ਤੇ ਉਹਨਾਂ ਦੇ ਨਾਲ ਠੱਗੀ ਕਰਦੇ ਸਨ।